ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ ਸਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਬਈ ਤੁਸੀਂ ਜੋ ਸਕਰੀਨ ਤੇ ਗਾਂ ਦੇਖ ਰਹੇ ਹੋ ਬਈ, ਕੱਦ ਕਾਠ ਨੂੰ ਬਾਕਮਾਲ ਆ, ਚੰਗੇ ਰਿਕਾਰਡ ਵਾਲੀ ਗਾਂ ਵਾ ਜੀ ਅੱਜ ਬਈ ਤੁਹਾਨੂੰ ਦਿਖਾਉਣੀ ਆ। ਤੇ ਗਾਂ ਦੇਖ ਕੇ ਬਈ ਤੁਸੀਂ ਆਪ ਹੀ ਅੰਦਾਜ਼ਾ ਲਾ ਲਓਗੇ ਵੀ ਆਪਾਂ ਅੱਜ ਕਿੱਥੇ ਖੜੇ ਆ। ਤੇ ਅੱਜ ਬਈ ਆਪਾਂ ਬਾਈ ਜਾਂਟੇ ਕੋਲੇ ਆਏ ਆ ਤੇ ਬਾਕੀ ਡਿਟੇਲ ਆਪਾਂ ਗਾਂ ਦੀ ਜਾਂਟੇ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਜਾਂਟੇ।
ਸਤਿ ਸ੍ਰੀ ਅਕਾਲ ਬਾਈ।
ਤੇ ਕੀ ਡਿਟੇਲ ਆ ਬਾਈ ਇਹਦੀ?
ਦੂਜਾ ਸੂਆ ਸੂਈ ਆ ਵੀਰੇ।
ਠੀਕ ਹੈ ਜੀ।
ਇਹਨੂੰ ਹੋ ਗਏ 4-5 ਦਿਨ ਹੋ ਗਏ ਸੂਈ ਨੂੰ।
4-5 ਦਿਨ ਹੋ ਗਏ।
ਹਾਂਜੀ, ਵੱਛੀ ਮਗਰ ਆ ਇਹਦੇ।
ਮਗਰ ਬਾਈ ਵੱਛੀ ਆ।
ਬਰੂਡ ਦੇ ਸੈਕਸਡ ਸੀਮਨ ਦੀ ਆਈ।
ਬਰੂਡ ਦੇ ਸੈਕਸ਼ਨ ਸੀਮਨ ਦੀ ਬਈ ਵੱਛੀ ਆ। ਵੱਛੀ ਵੀ ਬਈ ਕਿਆ ਬਾਤਾਂ ਹੀ ਆ ਬਈ, ਨਸਲ ਵਾਲੀ ਪਿਓਰ ਵੱਛੀ ਆ। ਬਾਕੀ ਇਹੋ ਜਿਹੇ ਬਈ ਵੱਛੀ ਨਾਲ ਕਰਮਾਂ ਨਾਲ ਹੀ ਮਿਲਦੀ ਆ ਬਈ ਇਹੋ ਜਿਹੀ ਵਹਿੜ ਦੇ ਨਾਲ। ਬਾਕੀ ਜੇ ਕੱਦ ਕਾਠ ਵੇਖੀਏ, ਕੱਦ ਕਾਠ ਹੋਣੀ ਬਈ, ਪੂਰਾ ਕੱਦ ਕਾਠ ਆ ਬਈ ਨਾ, ਕੱਦ ਕਾਠ ਨਹੀਂ ਪੂਰੇ, ਕੋਈ ਕੱਚ ਨਹੀਂ, ਜਾਤ ਵਾਲੀ ਵਹਿੜ ਆ ਬਈ ਫੁੱਲ। ਤੇ ਮਗਰ ਵੀ ਬਈ ਵੱਛੀ ਆ। ਬਾਕੀ ਆਪਾਂ ਬਈ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਥਣ ਲੇਵੇ ਦੀ ਬਈ ਪੂਰੀ ਵਧੀਆ ਬਈ, ਪੂਰੀ ਸਾਫ਼ ਹੈ। ਤੇ ਬੋਲਾ ਬੂਲਾ ਬਈ ਜਾਂਟੇ ਕਿੰਨਾ ਕੁ ਚੋਇਆ ਇਹਦਾ?
ਹਜੇ ਤਾਂ 28-30 ਕਿਲੋ ਹੋਊਗਾ ਜੀ।
28-30 ਕਿਲੋ।
ਇੰਨਾ ਕਾ ਹਜੇ, ਹਾਂ।
28 ਬਈ 5-6 ਦਿਨ ਸੂਈ ਨੂੰ ਹੋਇਆ, 28-30 ਕਿਲੋ ਬਾਈਆਂ ਦਾ ਇਸ ਕੰਡੇ ਵਾਲਾ ਬੋਲਾ ਤਿਆਰ ਆ। ਹਜੇ ਕਰਮਾਂ ਵਾਲੀਆਂ ਦੁੱਧ ਹੋਰ ਵਧਣਾ। ਤੇ ਬਾਕੀ ਵੀ
ਪਲੂਨ ਨੇ 42 ਕਿਲੋ ਦਿੱਤਾ, ਪਲੂਨ ਨੇ ਚੌਥੇ ਚਾਰ ਦੰਦ ਸੂਈ ਸੀ, 42 ਕਿਲੋ ਪਲੂਨ ਨੇ ਦਿੱਤਾ ਜੀ।
ਠੀਕ ਆ, ਪਹਿਲੇ ਸੂਏ ਬਾਈ ਦੱਸਦਾ ਵੀ 42 ਕਿਲੋ ਦੁੱਧ ਦਾ ਰਿਕਾਰਡ ਦਿੱਤਾ, ਵੀ ਦੁੱਧ ਦੇਣਾ ਵੀ ਚਾਹੀਦਾ। ਕੱਦ ਕਾਠ ਵੀ ਬਾਕਮਾਲ ਆ ਬਾਈ। ਤੇ ਬਾਕੀ ਤੁਸੀਂ ਨਾਲ ਅੰਦਾਜ਼ਾ ਲਾ ਲਿਓ, ਨਾਲ ਵਹਿੜ ਖੜੀ ਆ ਬਾਈ, ਉਹਦੇ ਨਾਲੋਂ ਕੱਦ ਕਾਠ ਕਿੰਨੇ ਉੱਚੀ ਆ ਵਹਿੜ। ਵੱਡੇ ਬਾਈ ਤੋਰ ਕੇ ਦਿਖਾ ਦੀ ਮਾੜੀ।
ਤੋਰ ਦਿੰਦੇ ਆ।
ਤੇ ਬਾਕੀ ਵੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਤੁਰਦੀ ਤੁਹਾਨੂੰ। ਹਵਾਨਾ ਤਾਂ ਬਾਕੀ ਬਈ ਪਹਿਲਾਂ ਹੀ ਦੱਸੀ ਜਾਂਦਾ, ਗਿੱਠ ਹਵਾਨਾ ਚੌੜਾ ਤਾਂ ਤੋਂ ਆਉਂਦਾ ਥੱਲੇ ਨੂੰ, ਤੇ ਜਿੰਨਾ ਹਵਾਨਾ ਪਿੱਛੇ ਨੂੰ ਆ ਓਨਾ ਹੀ ਹਵਾਨਾ ਬਈ ਗਾਂਹ ਨੂੰ ਆ। ਤੇ ਕੱਦ ਕਾਠ ਦੇ ਕਿਆ ਬਾਤਾਂ ਆ ਬਈ, ਕੱਦ ਕਾਠ ਪੂਰਾ, ਕੱਦ ਕਾਠ ਨੂੰ ਕੋਈ ਕੱਚ ਨਹੀਂਗਾ। ਜੇ ਆਪਾਂ ਕਹੀਏ 42 ਕਿਲੋ ਭਲੂਣ ਨੇ ਦਿੱਤਾ, ਐਤਕੀ ਬਈ ਦੁੱਧ ਦੇਣਾ ਚਾਹੀਦਾ ਇਹਨੂੰ। ਕੱਦ ਕਾਠ ਵੀ ਬਹੁਤ ਹੈ, ਬਾਕੀ ਥਣ ਥੁਣ ਵੀ ਬਹੁਤ ਸੋਹਣਾ ਲੱਗਿਆ। ਇੱਕੋ ਜਿਹੀ ਵਿੱਥੀ ਦੇ ਇੱਕ ਥਣ ਆ, ਕੋਈ ਭੋਰਾ ਫੋੜ ਛਾਂਗ ਨੀ ਗੀ। 5-6 ਦਿਨ ਸੂਈ ਨੂੰ ਹੋਏ ਆ ਬਾਈ ਦੱਸਦਾ। ਤੇ ਕਿੰਨਾ ਸੀਗਾ ਬਾਈ ਦੁੱਧ ਤਿਆਰ?
28-30 ਇੰਨਾ ਕੁ ਹੋਊ ਬਸ, ਪੂਰਾ ਮਿਣਿਆ ਤਾਂ ਹੈ ਨਹੀਂ।
28-30 ਕਿਲੋ ਬਾਈ ਦੁੱਧ ਇਸ ਵਕਤ ਕੰਡੇ ਤੋਲਮਾ ਤਿਆਰ ਹੈਗਾ। ਬਾਕੀ ਥਣ ਥੁਣ ਬਾਈ ਕੋਈ ਕੱਚ ਨਹੀਂਗਾ, ਮੁੱਠੀ ਮੁੱਠੀ ਦਾ ਥਣ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ। ਤੇ ਬਾਕੀ ਬਈ ਇੰਨੇ ਦੁੱਧ ਵਾਲਾ ਪਸ਼ੂ ਤਾਂ ਹਿੱਲ ਚੁੱਲ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਗਾਂ ਹਿੱਲੂ ਚੁੱਲੂਗੀ।
ਤੇ ਬਾਕੀ ਤੁਸੀਂ ਸੂਈ ਸਵਾਇਆ ਪਸ਼ੂ ਆ, ਮਗਰ ਬਈ ਵੱਛੀ ਆ, ਵੱਡੀ ਗੱਲ ਤਾਂ ਤੁਸੀਂ ਆਪ ਆ ਕੇ ਤਸੱਲੀ ਕਰ ਲੈਣਾ। ਸੂਆ ਸਵਾਇਆ ਪਸ਼ੂ ਆ, ਚੋ ਕੇ ਬਈ ਧਾਰਾਂ ਮਾਰ ਕੇ ਤੁਸੀਂ ਆਪ ਤਸੱਲੀ ਕਰਿਓ। ਤੇ ਕੀ ਡਿਮਾਂਡ ਕਰਦੇ ਆ ਬਈ ਜੰਟੇ ਦੀ?
ਇਹਦਾ 1,90,000 ਰੁਪਈਆ ਜੀ।
ਤੇ ਮੌਕੇ ਤੇ ਮਾਣ ਤਾਨ ਹੋ ਜਾਊਗਾ?
ਥੋੜਾ ਬਹੁਤਾ ਇੰਨਾ ਕੁ।
ਠੀਕ ਹੈ।
ਹਾਂ।
1,90,000 ਰੁਪਈਆ ਬਾਈ ਨੇ ਬਈ ਡਿਮਾਂਡ ਕੀਤੀ ਹੈ। ਤੇ ਬਾਕੀ ਬਈ ਆਏ ਗਏ ਦਾ ਬਾਈ ਕਹਿੰਦਾ ਵੀ ਆਪਾਂ ਮਾਣ ਤਾਨ ਕਰ ਦਾਂਗੇ। ਵੀ ਚੰਗੇ ਰਿਕਾਰਡ ਵਾਲੀ ਹੈ, ਮਗਰ ਵੀ ਬਈ ਵੱਛੀ ਸੈਕਸ ਸੀਮਨ ਦੀ ਆ, ਬਰੂਡ ਦੀ ਆ। ਤੇ ਬਾਕੀ ਵੀ ਤੁਸੀਂ ਆਪ ਅੰਦਾਜ਼ਾ ਆ ਕੇ ਚੈੱਕ ਕਰ ਲਿਓ, ਧਾਰਾਂ ਮਾਰ ਲਿਓ, ਤਸੱਲੀ ਕਰ ਲਿਓ। ਤੇ ਜੰਟੇ ਬਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
62837 40133।
ਠੀਕ ਹੈ ਜੀ। ਤੇ
ਬੁਰਜ ਲੱਦੇ ਵਾਲੀ ਸੜਕ ਤੇ ਘਰ ਆ ਆਪਣਾ।
ਠੀਕ ਹੈ ਬਾਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਬੁਰਜ ਲੱਦੇ ਵਾਲੀ ਸੜਕ ਤੇ ਬਾਈ ਦਾ ਘਰ ਆ। ਤੇ ਬਾਕੀ ਬਾਈ ਆਪਣੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਮੇਰਾ ਭਰਾ ਜਰੂਰ ਕਰ ਦਿਆ ਕਰੋ, ਤਾਂ ਕਿ ਬਈ ਆਪਾਂ ਸਾਡੇ ਨਾਲ ਹੌਸਲਾ ਬਣਿਆ ਰਹਿੰਦਾ, ਤਾਂ ਕਿ ਅਸੀਂ ਨਵੀਆਂ ਤੋਂ ਵਧੀਆ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜਰੂਰ ਦੱਬ ਲਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।